ਅ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੈਗਾ ਕਿ ਪੰਜਾਬ ਦੇ ਜਿਹੜੇ ਇਹ ਵਾਲੇ ਇਲੈਕਸ਼ਨ ਹੈ, ਸੱਤਵੇਂ ਗੇੜ 'ਚ ਹੋਣੇ ਆ। ਅ, ਇਸ ਦੀ ਡੇਟ ਆਫ ਨੋਟੀਫਿਕੇਸ਼ਨ ਤੋਂ ਬਹੁਤ ਸਾਰੀਆਂ ਅ, ਜਿਹੜੀਆਂ ਐਕਟੀਵਿਟੀਜ਼ ਉਹ ਸ਼ੁਰੂ ਹੁੰਦੀਆਂ, ਜੋ ਕਿ ਸੱਤ ਮਈ ਹੈਗੀਆਂ। ਰਹਿੰਦਾ ਹੈਗਾ ਜਿਹੜਾ ਮਾਡਲ ਕੋਡ ਆਫ ਕੰਡਕਟ ਹੈ, ਉਸ ਦੇ ਉੱਤੇ ਕੰਟਰੋਲ ਐਂਡ ਕਿਸੇ ਤਰੀਕੇ ਦੀ ਉਹਦੀ ਵਾਇਓਲੇਸ਼ਨ ਨਾ ਹੋਵੇ। ਜਿਹੜੀਆਂ ਕੋਈ ਕੰਪਲੇਂਟਸ ਜੇ ਆਉਂਦੀਆਂ ਹੈਗੀਆਂ ਤਾਂ ਉਹਨੂੰ ਅਸੀਂ ਇਮੀਡੀਏਟਲੀ ਐਡਰੈਸ ਕਰਦੇ ਹੈਗੇ ਆ। ਅ, ਇਸ ਦੇ ਨਾਲ ਹੀ ਜਿਹੜੀਆਂ ਸਾਡੀਆਂ ਬਾਕੀ ਤਿਆਰੀਆਂ ਹੈਗੀਆਂ, ਜਿੱਦਾਂ ਬੂਥਸ ਨੂੰ ਕੱਲਾ ਕੱਲਾ ਚੈੱਕ ਕਰਨਾ, ਹਰ ਬੂਥ 'ਚ ਜਿਹੜੀ ਅਸ਼ੋਰਡ ਮਿਨੀਮਮ ਫੈਸਿਲਿਟੀਜ਼ ਹੋਣੀਆਂ ਉਹ ਲਾਜ਼ਮੀ ਕਰਨੀਆਂ, ਐਂਡ ਉਹ ਸਾਰੀਆਂ ਤਿਆਰੀਆਂ ਹਜੇ ਚੱਲ ਰਹੀਆਂ ਹੈਗੀਆਂ।
ਗੱਲ ਕੀਤੀ ਜਾਵੇ ਜਿਵੇਂ ਕੰਢੀ ਦਾ ਏਰੀਆ ਜੀ, ਜੇ ਕਿਉਂਕਿ ਬਾਰਡਰ ਡਿਸਟ੍ਰਿਕਟ ਆ ਜੀ ਇਹ, ਔਰ ਕਈ ਵਾਰੀ ਜਿਹੜੀ ਵੋਟਸ ਦੀ ਕਮੀ ਹੋ ਜਾਂਦੀ ਹੈ ਔਰ ਇੰਨੇ ਦੇ ਵਿੱਚ ਸ਼ਾਇਦ ਜਿਹੜੇ ਮੁਜਰਮ ਹੁੰਦੇ ਉਹਨਾਂ ਤੱਕ ਖਬਰ ਪਹੁੰਚ ਜਾਂਦੀ, ਉਹ ਕਿਤੇ ਨਾ ਕਿਤੇ ਭੱਜ ਜਾਂਦੇ ਆ ਜੀ ਤੇ ਸਿਰਫ ਰਿਕਵਰੀ ਹੋ ਜਾਂਦੀ ਆ, ਪਰ ਜਿਹੜੇ ਅਸਲੀ ਉਹਨਾਂ ਨੂੰ ਬਣਾਉਣ ਵਾਲੇ ਉਹ ਕਿਤੇ ਨਾ ਕਿਤੇ ਫੇਰ ਅ, ਅੱਖੋਂ ਪਰੋਖੇ ਹੋ ਜਾਂਦੇ ਆ ਜੀ। ਉਹ ਉਹਦੇ ਲਈ ਕੋਈ ਖਾਸ ਤਿਆਰੀ?
ਆ ਬਿਲਕੁਲ, ਮੈਂ ਤੁਹਾਨੂੰ ਜਿੱਦਾਂ ਦੱਸ ਰਿਹਾ ਕਿ ਅਸੀਂ ਸਪੈਸ਼ਲ ਟੀਮਾਂ ਬਣਾਈਆਂ ਹੈਗੀਆਂ। ਹੁਣ ਅੱਜ ਹੀ ਅਸੀਂ ਇਸ ਦੇ ਬਾਰੇ ਮੀਟਿੰਗ ਕਰ ਰਹੇ ਹਾਂ। ਇਸ ਦੇ ਨਾਲ ਜਿਹੜੀ ਸੈਂਟਰ ਦੀਆਂ ਏਜੰਸੀਜ਼ ਹੈਗੀਆਂ, ਉਹਨਾਂ ਦੇ ਨਾਲ ਕਲੋਜ਼ ਕੋਆਰਡੀਨੇਸ਼ਨ 'ਚ ਰਵਾਂਗੇ ਅਸੀਂ। ਉਹਨਾਂ ਦੇ ਨਾਲ ਇਨਫੋਰਮੇਸ਼ਨ ਜਿਹੜੀ ਹੈਗੀ ਹੈ ਉਹਨਾਂ ਤੋਂ ਗੈਦਰ ਵੀ ਕਰਾਂਗੇ ਤੇ ਇਨਫੋਰਮੇਸ਼ਨ ਸ਼ੇਅਰ ਵੀ ਕਰਾਂਗੇ, ਤਾਂ ਕਿ ਕੋਈ ਵੀ ਜਿਹੜਾ ਕੋਈ ਅ, ਬੰਦਾ ਹੈਗਾ ਜਿਹੜਾ ਇਸ 'ਤੇ ਇਨਵੋਲਵਡ ਹੈਗਾ, ਉਹਨੂੰ ਫੜਿਆ ਜਾ ਸਕੇ, ਜਿਹੜਾ ਕਿੰਗ ਪਿਨ ਹੈ ਉਹਨੂੰ ਫੜਿਆ ਜਾ ਸਕੇ, ਰੈਦਰ ਦੈਨ ਕੱਲੀ ਅਸੀਂ ਰਿਕਵਰੀ ਕਰੀਏ। ਸੋ ਮੇਨ ਫੋਕਸ ਸਾਡੀ not only recovery, recovery ਤੇ ਰਹੇਗਾ ਫੋਕਸ, ਬਟ then again ਜਿਹੜੇ ਲੋਕ ਇਹਦੇ ਪਿੱਛੇ ਹੈ ਉਹਨਾਂ ਨੂੰ ਫੜਨਾ ਸਾਡਾ ਫੋਕਸ ਰਹੇਗਾ। ਜਿੱਥੋਂ ਤੱਕ ਤੁਹਾਡੇ ਆਈਡੀ ਕਾਰਡਸ ਦੀ ਗੱਲ ਹੈ, already Election Commission of India ਨੇ ਕਲੈਰੀਫਾਈ ਕਰ ਦਿੱਤਾ ਹੈਗਾ ਕਿ ਐਪਿਕ ਕਾਰਡ ਜਿਹੜਾ ਅ, ਸਾਡਾ ਵੋਟਰ ਕਾਰਡ ਆਪਾਂ ਕਹਿੰਦੇ ਹਾਂ, ਉਸ ਤੋਂ ਇਲਾਵਾ ਬਾਰਾਂ ਹੋਰ ਆਇਡੈਂਟੀਟੀ ਕਾਰਡਸ ਹੈਗੇ, ਅਸੀਂ ਲਿਸਟ ਤੁਹਾਨੂੰ ਪ੍ਰੋਵਾਈਡ ਕਰ ਦਾਂਗੇ ਸੈਪਰੇਟਲੀ, ਉਹਦੇ ਥਰੂ ਤੁਸੀਂ VOTING ਕਰ ਸਕਦੇ ਹੋ। ਬੜਾ ਆਸਾਨ ਹੈਗਾ, ਜਿੰਨੇ ਕੋਈ ਕੁਐਰੀ ਪੁੱਛਣੀ ਹੈ ਉੱਨੀ ਸੌ ਪੰਜਾਹ ਨੰਬਰ ਤੇ ਕਾਲ ਕਰੇਗਾ। ਸਾਡਾ ਟੋਲ ਫ੍ਰੀ ਕਾਲ ਸੈਂਟਰ ਹੈਗਾ, ਉੱਥੇ ਤੁਹਾਨੂੰ ਪੂਰੀ ਜਾਣਕਾਰੀ ਦਿੱਤੀ ਜਾਏਗੀ। ਇਸ ਤੋਂ ਇਲਾਵਾ ਐਨ ਵੀ ਐਸ ਪੀ ਪੋਰਟਲ ਹੈਗਾ, ਜਿੱਥੇ ਤੁਸੀਂ ਆਨਲਾਈਨ ਜਾ ਕੇ ਆਪਣੀ ਨਵੀਂ ਵੋਟ ਐਡੀਸ਼ਨ ਵਾਸਤੇ ਅਪਲਾਈ ਕਰ ਸਕਦੇ ਹੋ, ਜੇ ਕੋਈ ਕਰੈਕਸ਼ਨ ਉਹਦੇ ਵਾਸਤੇ ਅਪਲਾਈ ਕਰ ਸਕਦੇ ਹੋ। ਸਾਡੇ ਬੀ ਐਲ ਓ ਸਾਹਿਬਾਨ ਤੁਹਾਡੇ ਘਰ ਆ ਕੇ ਸਾਰੀ ਅ, ਜਿਹੜੀ ਹੈਗੀ ਹੈ ਮੁਕੰਮਲ ਕਾਰਗੁਜ਼ਾਰੀ ਕਰਨਗੇ ਐਂਡ ਉਸ ਤੋਂ ਬਾਅਦ ਤੁਹਾਡੀ ਜਿਹੜੀ ਸੋਧ ਹੈ ਉਹ ਕਰ ਦਿੱਤੀ ਜਾਏਗੀ। ਮੈਂ ਤੁਹਾਨੂੰ ਸਾਰਿਆਂ ਨੂੰ ਯਕੀਨ ਦਿਵਾਨਾ ਦ- ਦਿਵਾਨਾ ਹੈਗਾ ਕਿ ਜ਼ਿਲ੍ਹਾ ਗੁਰਦਾਸਪੁਰ ਵਿੱਚ ਅਸੀਂ free, fair and peaceful election ਕਰਵਾਉਣਾ ਯਕੀਨੀ ਬਣਾਵਾਂਗੇ। ਅ, ਤੁਸੀਂ ਸਾਰੇ ਆਓ, ਜ਼ਰੂਰ ਵੋਟ ਪਾਓ, ਕਿਉਂਕਿ ਅ, ਇੱਕ ਸਾਨੂੰ ਡੈਮੋਕ੍ਰੈਟਿਕ ਰਾਈਟ ਬੜੀਆ ਅ, ਲੰਬੇ ਚੌੜੇ ਆਜ਼ਾਦੀ ਦੇ ਸੰਘਰਸ਼ ਤੋਂ ਬਾਅਦ ਮਿਲਿਆ ਹੈਗਾ ਤੇ ਇਹਨੂੰ ਅਸੀਂ ਇੱਦਾਂ ਨਾ ਗਵਾਈਏ। ਜਿਹੜੇ ਸਾਡੇ ਅ, ਬਜ਼ੁਰਗ ਮਾਤਾ ਪਿਤਾ ਹੈਗੇ ਆ, ਅ, ਖਾਸ ਕਰਕੇ ਪਚਾਸੀ ਸਾਲ ਤੋਂ ਉੱਤੇ ਦੀ ਉਮਰ ਵਾਲੇ, ਉਹਨਾਂ ਸਾਰਿਆਂ ਨੂੰ ਇਸ ਵਾਰੀ facility Election Commission of India ਵੱਲੋਂ ਦਿੱਤੀ ਜਾਏਗੀ ਕਿ ਉਹ ਆਪਣੇ ਘਰ ਵੀ ਬੈਠੇ ਬੈਠੇ ਵੋਟ ਪਾ ਸਕਦੇ ਹੈਗੇ।
ਸਤਿ ਸ਼੍ਰੀ ਅਕਾਲ ਜੀ, ਮੈਂ ਭੁਪਿੰਦਰ ਗਰੇਵਾਲ, ਡੇਲੀ ਪੋਸਟ ਪੰਜਾਬੀ ਤੁਹਾਡਾ ਸਵਾਗਤ ਹੈ ਜੀ। ਅ, ਲੋਕ ਸਭਾ ਇਲੈਕਸ਼ਨਾਂ ਦਾ ਆਗਾਜ਼ ਹੋ ਚੁੱਕਿਆ ਔਰ ਇਸ ਵਕਤ ਅਸੀਂ ਗੁਰਦਾਸਪੁਰ ਹਾਂ ਜੀ, ਜਿੱਥੇ ਅ, ਗੁਰਦਾਸਪੁਰ ਦੇ ਨਵੇਂ ਡੀਸੀ ਸਾਹਿਬ ਵਿਸ਼ੇਸ਼ ਸੁਰੰਗਲ ਜੀ ਸਾਡੇ ਨਾਲ ਨੇ ਜੀ। ਸੋ ਸਰ, ਪਹਿਲਾਂ ਤਾਂ ਡੇਲੀ ਪੋਸਟ ਪੰਜਾਬੀ ਤੁਹਾਡਾ ਸਵਾਗਤ ਹੈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਧੰਨਵਾਦ ਜੀ।
ਸਰ, ਕਿਸ ਤਰ੍ਹਾਂ ਦੀਆਂ ਤਿਆਰੀਆਂ ਚੱਲ ਰਹੀਆਂ ਜੀ? ਲੋਕ ਸਭਾ ਜਿਹੜੇ ਇਲੈਕਸ਼ਨ ਹੁੰਦੇ ਆ, ਉਹਨਾਂ ਦੀਆਂ ਤਿਆਰੀਆਂ ਫੁੱਲ ਨੇ ਜੀ ਔਰ ਆਗਾਜ਼ ਹੋ ਚੁੱਕਿਆ ਔਰ ਚਾਹੇ ਉਹ ਹਲੇ ਐਂਡ 'ਚ ਜਾ ਕੇ ਆਪਣੀਆਂ ਤੇ ਤਿਆਰੀਆਂ ਬਾਰੇ ਸਰ ਦੱਸੋ।
ਅ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੈਗਾ ਕਿ ਪੰਜਾਬ ਦੇ ਜਿਹੜੇ ਇਹ ਵਾਲੇ ਇਲੈਕਸ਼ਨ ਹੈ, ਸੱਤਵੇਂ ਗੇੜ 'ਚ ਹੋਣੇ ਆ। ਅ, ਇਸ ਦੀ ਡੇਟ ਆਫ ਨੋਟੀਫਿਕੇਸ਼ਨ ਤੋਂ ਬਹੁਤ ਸਾਰੀਆਂ ਅ, ਜਿਹੜੀਆਂ ਐਕਟੀਵਿਟੀਜ਼ ਉਹ ਸ਼ੁਰੂ ਹੁੰਦੀਆਂ, ਜੋ ਕਿ ਸੱਤ ਮਈ ਹੈਗੀਆਂ। ਉਸ ਤੋਂ ਪਹਿਲੇ ਮੇਜਰ ਫੋਕਸ ਰਹਿੰਦਾ ਹੈਗਾ ਜਿਹੜਾ ਮਾਡਲ ਕੋਡ ਆਫ ਕੰਡਕਟ ਹੈ, ਉਸ ਦੇ ਉੱਤੇ ਕੰਟਰੋਲ ਐਂਡ ਕਿਸੇ ਤਰੀਕੇ ਦੀ ਉਹਦੀ ਵਾਇਓਲੇਸ਼ਨ ਨਾ ਹੋਵੇ। ਜਿਹੜੀਆਂ ਕੋਈ ਕੰਪਲੇਂਟਸ ਜੇ ਆਉਂਦੀਆਂ ਹੈਗੀਆਂ ਤਾਂ ਉਹਨੂੰ ਅਸੀਂ ਇਮੀਡੀਏਟਲੀ ਐਡਰੈਸ ਕਰਦੇ ਹੈਗੇ ਆ। ਕੋਈ ਕੰਪਲੇਂਟ ਜਿਹੜੀ ਸਾਡੇ ਕੋਲ ਸੀ ਵਿਜਿਲ ਦੇ ਅੰਡਰ ਆਉਂਦੀ ਹੈਗੀ ਹੈ, ਉਹਨੂੰ ਵੀ ਆਪਾਂ ਇਮੀਡੀਏਟਲੀ ਨਾਲ ਦੀ ਨਾਲ ਐਡਰੈਸ ਕਰਦੇ ਹਾਂ। ਸਾਨੂੰ ਸੌ ਮਿੰਟ ਦੀ ਅ, ਸੌ ਮਿੰਟ ਦੀ ਟਾਈਮਲਾਈਨ ਮਿਲਦੀ ਹੈ, ਉਹਦੇ ਅੰਤਰਗਤ ਅਸੀਂ ਉਹ ਸੌ ਮਿੰਟ 'ਚ ਉਹਨੂੰ ਰਿਜ਼ੋਲਵ ਕਰਨਾ ਹੁੰਦਾ ਹੈਗਾ। ਅ, ਇਸ ਦੇ ਨਾਲ ਹੀ ਜਿਹੜੀਆਂ ਸਾਡੀਆਂ ਬਾਕੀ ਤਿਆਰੀਆਂ ਹੈਗੀਆਂ, ਜਿੱਦਾਂ ਬੂਥਸ ਨੂੰ ਕੱਲਾ ਕੱਲਾ ਚੈੱਕ ਕਰਨਾ, ਹਰ ਬੂਥ 'ਚ ਜਿਹੜੀ ਅਸ਼ੋਰਡ ਮਿਨੀਮਮ ਫੈਸਿਲਿਟੀਜ਼ ਹੋਣੀਆਂ ਉਹ ਲਾਜ਼ਮੀ ਕਰਨੀਆਂ, ਐਂਡ ਉਹ ਸਾਰੀਆਂ ਤਿਆਰੀਆਂ ਹਜੇ ਚੱਲ ਰਹੀਆਂ ਹੈਗੀਆਂ। ਇਸ ਤੋਂ ਇਲਾਵਾ ਜਿਹੜੇ ਜਿਹੜੇ ਰਿਸੋਰਸਿਸ ਲੱਗਣੇ ਆ, ਜਿਹੜੇ ਪ੍ਰੀਜ਼ਾਈਡਿੰਗ ਅਫਸਰ ਲੱਗਣੇ ਆ ਜਾਂ ਅਸਿਸਟੈਂਟ ਪ੍ਰੀਜ਼ਾਈਡਿੰਗ ਅਫਸਰ ਲੱਗਣੇ ਜਾਂ ਪੋਲਿੰਗ ਅਫਸਰ ਲੱਗਣੇ ਆ, ਉਹਨਾਂ ਸਾਰਿਆਂ ਦਾ ਜਿਹੜਾ ਡਾਟਾਬੇਸ ਉਹ ਇਕੱਠਾ ਕੀਤਾ ਜਾ ਰਿਹਾ ਤਾਂ ਕਿ ਜਦੋਂ ਇਲੈਕਸ਼ਨਸ ਦਾ ਦੌਰ ਅ, ਸ਼ੁਰੂ ਹੋਏਗਾ, ਉਦੋਂ ਉਹਨਾਂ ਦੀ ਡਿਊਟੀਆਂ ਆਪਾਂ ਲਗਾ ਸਕੀਏ। ਮੇਨ ਫੋਕਸ ਇਸ ਵੇਲੇ ਹੈਗਾ ਕਿ ਸਾਡੀ ਸਾਰੀ ਜਿਹੜੀ ਵਰਕਫੋਰਸ ਹੈ, ਉਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਟ੍ਰੇਨ ਕਰ ਲਈਏ ਤਾਂ ਕਿ ਟ੍ਰੇਨਿੰਗ ਪੱਖੋਂ ਕਿਸੇ ਨੂੰ ਕੋਈ ਦਿੱਕਤ ਨਾ ਆਵੇ ਐਂਡ ਜਦੋਂ ਇਲੈਕਸ਼ਨਸ ਹੋਣ ਤੇ ਬੜੇ ਆਪਾਂ ਸਮੂਥਲੀ ਆਪਾਂ ਕਰਾ ਸਕੀਏ। ਅ, ਇਸ ਤੋਂ ਇਲਾਵਾ ਜਿਹੜੇ ਸਾਡੇ receipt, dispatch and counting centres ਹੈ, ਉਸ ਦੀਆਂ ਵੀ ਤਿਆਰੀਆਂ ਆਪਾਂ ਨਾਲ ਨਾਲ ਕਰਾ ਰਹੇ ਹਾਂ, ਕਿਉਂਕਿ ਪੋਲਿੰਗ ਦੇ ਨਾਲ ਕਾਊਂਟਿੰਗ ਦਾ ਸਾਨੂੰ ਬਹੁਤ ਜ਼ਿਆਦਾ ਟਾਈਮ ਨਹੀਂ ਮਿਲਣਾ ਤਿਆਰੀ ਕਰਨ ਨੂੰ, ਸੋ ਆਪਾਂ ਤਿਆਰੀਆਂ ਪਹਿਲੇ ਹੀ ਮੁਕੰਮਲ ਕਰ ਲਵਾਂਗੇ। ਇਸ ਵੇਲੇ ਜਿਹੜਾ ਮੇਨ ਫੋਕਸ ਹੈਗਾ ਗੁਰਦਾਸਪੁਰ ਜ਼ਿਲ੍ਹੇ ਨੂੰ ਲੈ ਕੇ ਖਾਸ ਕਰਕੇ, ਉਹ ਜਿਹੜੇ ਵੀ ਸਾਡੇ ਏਰੀਆ ਜਿਹੜੇ ਬਿਆਸ ਦੇ ਕ- ਕੰਢੇ ਰਹਿੰਦੇ ਆ ਜਾਂ ਰਾਵੀ ਦੇ ਕੰਢੇ ਹੈਗੇ ਆ, ਉੱਥੇ ਆਪਾਂ ਸਪੈਸ਼ਲ ਮੁਹਿੰਮ ਚਲਾ ਰਹੇ ਹੈਗੇ ਆ। ਪਿੱਛੇ ਜਿਹੇ ਵੀ ਐਸਐਸਪੀ ਗੁਰਦਾਸਪੁਰ ਨੇ ਬੜੀ ਅ, ਵੱਡੀ ਰਿਕਵਰੀ ਕੀਤੀ ਸੀਗੀ ਜਿਹੜੀ ਇਲਿਸਿਟ ਲਿਕਰ ਹੈ ਲਾਹਨ ਦੀ। ਅ, ਇਸ ਦੇ ਨਾਲ ਹੀ ਅੱਜ ਅਸੀਂ ਅ, ਨਵੀਆਂ ਟੀਮਾਂ ਤੋਰ ਰਹੇ ਹੈਗੇ ਆ, ਜਿਹੜੀਆਂ ਕਿ ਬੋਟਸ ਤੇ ਜਾ ਕੇ ਇਸ ਏਰੀਆਜ਼ ਦਾ ਦੌਰਾ ਕਰਨਗੀਆਂ। ਉਹ 'ਚ ਐਕਸਾਈਜ਼ ਦੀਆਂ ਟੀਮਾਂ, ਸਾਡੀ ਪੁਲਿਸ ਦੀਆਂ ਟੀਮਾਂ ਐਂਡ ਸਾਡੀ ਜਿਹੜੀ ਫਲਾਈਂਗ ਸਕੁਐਡ ਦੀਆਂ ਟੀਮਾਂ, ਉਹ ਸਾਰੀਆਂ ਕੰਬਾਈਨਡ ਐਫਰਟ ਦੇ ਨਾਲ ਅਸੀਂ ਇਹ ਸਾਰੇ ਦੇ ਉੱਤੇ ਕੰਟਰੋਲ ਕਰਾਂਗੇ ਤਾਂ ਕਿ ਕਿਸੇ ਵੀ ਤਰੀਕੇ ਦੀ ਕੋਈ ਪ੍ਰੋਬਲਮ ਇਲਿਸਿਟ ਲਿਕਰ ਦੀ ਜਾਂ ਮਸਲ ਪਾਵਰ ਦੀ ਅਸੀਂ ਅ, ਨਾ ਆਉਂਦੀ ਇਲੈਕਸ਼ਨ ਦੇ ਦੌਰਾਨ।